ਫੁੱਲ ਜਿਹਨੂੰ ਕਹਿੰਦੇ।
ਠੀਕ।
ਹੈ ਮੂੰਹ ਦੋ ਦੰਦ ਜੇ।
ਮੂੰਹ ਤੋਂ ਦੋ ਦੰਦ।
ਹਾਂਜੀ, ਚੈੱਕ ਕਰ ਸਕਦਾ ਕੋਈ ਮੇਰਾ ਵੀਰ ਭਰਾ ਆਣ ਕੇ।
ਬਾਕੀ ਆ ਕੇ ਜਿੰਨੇ ਵੇਖਣੀ ਚੈੱਕ ਕਰੂਗਾ ਅਗਲਾ, ਹਨਾ?
ਹਾਂਜੀ ਹਾਂਜੀ।
ਠੀਕ ਆ।
ਪੂਛ ਦੀ ਗੱਲ ਕਰੀਏ, ਜਿੱਦਾਂ ਜਿੱਦਾਂ ਮਰਜ਼ੀ ਪੂਛ ਨੂੰ ਮਰੋੜੀ ਜਾ, ਕੋਈ ਚੱਕਰ ਨਹੀਂ।
ਠੀਕ। ਤੇ ਇਹਦਾ ਕੀ ਹੁੰਦਾ ਵੀਰ ਜੀ, ਪੂਛ ਮਰੋੜਨ ਦਾ ਕੋਈ ਹੁੰਦਾ?
ਕਈ ਕਰਦੇ ਹੀ ਆ ਵਹਿਮ ਵੂਮ।
ਸਖਤ ਹੱਡੀ ਹੁੰਦੀ ਹੈ, ਕਈ ਵਾਰੀ ਮੋਟੀ ਹੱਡੀ ਹੁੰਦੀ
ਅੱਛਾ, ਸ਼ਕਤ ਤੇ ਮੋਟੀ ਹੱਡੀ ਹੁੰਦੀ।
ਹੈ। ਮੋਟੀ ਹੱਡੀ ਹੁੰਦੀ ਹੈ, ਬਰੀਕ ਪੂਛ ਵਾਲਾ ਵਿੱਚ ਹੱਡੀ ਪਤਲੀ ਜੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੰਗਰਾਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣੀ, ਅੱਜ ਫੇਰ ਪਹੁੰਚੇ ਹਾਂ। ਭਾਜੀ ਹੁਣੀ ਹਰਿਆਣੇ ਤੋਂ ਟੌਪ ਦੀਆਂ ਝੋਟੀਆਂ ਲੈ ਕੇ ਆਉਂਦੇ ਆ। ਚਾਰ ਦੰਦ ਝੋਟੀ ਦਿਖਾਵਾਂਗੇ ਇੱਕ, ਤੁਹਾਨੂੰ ਦਿਖਾਵਾਂਗੇ ਦੋ ਦੰਦ। ਚਾਰ ਦੰਦ ਜਿਹੜੀ ਝੋਟੀ ਆ ਤਾਜੀ ਸੂਈ ਆ ਬਿਲਕੁਲ, ਮਗਰ ਵੀ ਕੱਟੀ ਬਹੁਤ ਹੀ ਸੋਹਣੀ ਆ। ਤੇ ਇੱਕ ਆਹ ਜਿਹੜੀ ਝੋਟੀ ਦਿਖਾਉਣੀ ਆ ਦੋ ਦੰਦ ਮੂੰਹ ਤੋਂ, ਟੌਪ ਦੀਆਂ ਦੋਵੇਂ, ਤੇ ਦੋਵੇਂ ਹੀ ਹਰਿਆਣੇ ਤੋਂ ਲੈ ਕੇ ਆਏ ਆ, ਚੰਗੀ ਕੁਆਲਿਟੀ ਆ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਭਾਜੀ ਹੋਣਾ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਝੋਟੀਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਹੈ, ਵਧੀਆ।
ਅੱਜ ਫੇਰ ਲਿਆਂਦੀਆਂ ਟੌਪ ਦੀਆਂ ਝੋਟੀਆਂ?
ਹਾਂਜੀ ਹਾਂਜੀ।
ਠੀਕ ਆ, ਹਰਿਆਣੇ ਤੋਂ?
ਹਾਂਜੀ, ਹਰਿਆਣੇ ਤੋਂ।
ਠੀਕ, ਕਿਹੜੇ ਸ਼ਹਿਰ ਚੋਂ ਲੈ ਕੇ ਆਉਂਦੇ ਵੀਰ?
ਇਹ ਆਂਦੀ ਹੈ ਜੀਂਦ ਚੋਂ।
ਜੀਂਦ ਤੋਂ ਆਪ ਜਾਣੇ ਹੈ?
ਹਾਂਜੀ, ਅੱਗੇ ਤਿੰਨ ਝੋਟੀਆਂ ਲਿਆ ਕੇ ਸੇਲ ਕਰਤੀਆਂ ਸੀ।
ਠੀਕ ਆ।
ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਾ।
ਤੁਸੀਂ ਫੋਨ ਕੀਤਾ ਸੀ, ਬਸ ਇਹ ਆ ਕਿ ਮਾਲ ਵੇਚ ਗਿਆ ਹੈ।
ਹਾਂਜੀ, ਮਾਲ ਵਿਕ ਗਿਆ ਸੀ।
ਹਾਂਜੀ ਹਾਂਜੀ ਹਾਂਜੀ।
ਇਹ ਫੇਰ ਚੌਥਾ ਫੇਰਾ ਲਿਆਂਦਾ ਹੁਣ।
ਐਡਰੈਸ ਦੱਸ ਦੇ ਵੀਰ ਆਪਣਾ।
ਪਿੰਡ ਸੰਗਰਾਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਠੀਕ ਆ ਜੀ।
ਹਾਂਜੀ।
ਨਾਮ ਕੀ ਆ ਜੀ?
ਮੇਰਾ ਨਾਮ ਮਹਿੰਦਰ ਸਿੰਘ ਜੀ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ।
98725 88683।
ਠੀਕ ਹੈ, ਇਹ ਪਿੰਡ ਕਿੱਥੇ ਕੁ ਪੈਂਦਾ?
ਇਹ ਬਟਾਲੇ ਲਾਗੇ ਪੈਂਦਾ, ਅਚਲ ਸਾਹਿਬ ਦੇ ਲਾਗੇ।
ਅੱਚਲ ਸਾਹਿਬ ਗੁਰਦੁਆਰੇ ਦੇ ਲਾਗੇ ਪਿੰਡ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇੱਕ ਤਾਜੀ ਸੂਈ ਆ?
ਇੱਕ ਤਾਜੀ ਸੂਈ ਚੌਵਾਂ ਪੰਜਾਂ ਦਿਨਾਂ ਦੀ, ਇੱਕ ਗੱਭਣ ਆ, 3-4 ਦਿਨ ਲੈ ਜੂ ਝੋਟੀ, ਦੋਂਦੀ ਆ ਉਹ।
ਠੀਕ ਆ। ਤਿੰਨ ਤਿੰਨ ਚਾਰ ਦਿਨ ਰਹਿ ਜੂ। ਆਪਾਂ ਤਾਜੀ ਸੂਈ ਦਿਖਾਈਏ, ਹਨਾ?
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 4 ਕੇ ਦਿਨ ਹੋਏ ਭਾਜੀ।
4 ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਕੀ ਆ?
ਕੱਟੀ ਆ ਜੀ।
ਕੱਟੀ ਮਗਰ ਆ। ਕੱਟੀ ਵੀ ਵੇਖੋ ਪੂਰੀ ਸੋਹਣੀ ਸੁਨੱਖੀ ਆ। ਆਹ ਵੇਖੋ, ਬਹੁਤ ਹੀ ਚੰਗੀ ਆ।
ਹਾਂਜੀ।
ਤੇ ਇਸ ਟਾਈਮ ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਉਹਦਾ 10 ਲੀਟਰ ਆ, ਤੁਸੀਂ 9 ਹੀ ਮੰਨੋ ਕਿਉਂ।
ਹਾਂਜੀ, ਜਿਹੜਾ ਮਿਣ ਦੇਣਾ ਉਹ 9 ਲੀਟਰ, ਹਨਾ?
ਹਾਂਜੀ, 9 ਆ ਮਿੰਨ ਵਾਲਾ ਝੋਟੀ।
ਠੀਕ ਆ, ਤੋਰੀਏ ਇਹਨੂੰ।
ਹਾਂਜੀ, ਚਲੋ ਤੋਰ।
ਝੋਟੀ ਦਾ ਕੱਦ ਕਾਠ ਚੈੱਕ ਕਰ ਲਓ, ਨਸਲ ਚੈੱਕ ਕਰ ਲਓ, ਪੂਰੀ ਕੁਆਲਿਟੀ ਸਿੰਗ ਦੀ ਚੈੱਕ ਕਰ ਲਿਓ। ਤੇ ਵੀਰ ਖੁਦ ਜਾ ਕੇ ਹਰਿਆਣੇ ਤੋਂ ਝੋਟੀਆਂ ਲਿਆਉਂਦਾ। ਤੇ ਮੂੰਹ ਤੋਂ ਚਾਰ ਦੰਦ, ਥਣ ਵੇਖ ਲਿਓ, ਕੱਦ ਕਾਠ ਚੈੱਕ ਕਰ ਲਿਓ, ਐ ਕੁਆਲਿਟੀ ਵਾਲਾ ਪੂਰਾ। ਹਵਾਨਾ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਵਾ। ਆਹ ਵੇਖੋ, ਤੇ ਥਣ ਬਹੁਤ ਹੀ ਚੰਗਾ ਲੱਗਾ ਜੀ ਝੋਟੀ ਨੂੰ, ਪੂਰਾ ਕੁਆਲਿਟੀ ਦਾ।
ਆ ਜਾਓ, ਮੋੜ ਲਓ ਜੀ। ਐ ਝੋਟੀ ਸੋਹਣੀ ਆ ਗਏ, ਸ਼ਕੀਨ ਝੋਟੀ ਆ। ਕੱਦ ਕਾਠ ਵੀ ਚੰਗਾ, ਸਿੰਗ ਦੀ ਕੁਆਲਿਟੀ ਬਹੁਤ ਹੀ ਸੋਹਣੀ ਆ। ਬਾਕੀ ਇਹ ਜਿਹੜੀਆਂ ਝੋਟੀਆਂ ਵਾ ਗਾਂ ਵਾਧੇ ਦੀਆਂ ਵਾ। ਸੂਆ ਵੀਰ ਜੀ ਇਹਦਾ ਕਿੰਨਵਾਂ ਵਾ?
ਸੂਆ ਦੂਜਾ ਵਾ।
ਦੂਜਾ ਸੂਆ।
ਸੂਆ ਦੂਜਾ ਵਾ, ਐਵੇਂ ਤੁਹਾਨੂੰ ਝੂਠ ਮਾਰ ਲੱਗਦੀ ਪਹਿਲਾਂ ਨਾ ਹੈ, ਦੂਜਾ ਵਾ ਸੂਆ।
ਠੀਕ। ਹਾਂਜੀ, ਠੀਕ ਆ,
ਹਾਂਜੀ, ਕਿਉਂਕਿ ਝੂਠ ਨਹੀਂ ਮਾਰਨਾ।
ਠੀਕ ਆ। ਥਣ ਥੁਣ ਵੇਖੀਏ, ਥਣ ਦੇ ਹਿਸਾਬ ਨਾਲ ਵੀ
ਥਣ ਬਹੁਤ ਚੰਗਾ ਝੋਟੀ ਹੈ, ਪਸਮਾ ਪਾਉਂਦੀ, ਬਹੁਤ ਥਣ ਕਰਦੀ।
ਠੀਕ ਆ, ਕਰਦੀ ਆ।
ਹਾਂਜੀ, ਕੋਈ ਫੂਰ ਛਿੱਟਾ ਨਹੀਂ ਥਣ 'ਚ।
ਠੀਕ ਆ, ਠੀਕ। ਅੱਛਾ ਜੀ, ਠੀਕ ਆ,
ਹਾਂਜੀ, ਅੰਡਰ ਕੁਆਲਿਟੀ ਬਹੁਤ ਝੋਟੀ ਚੰਗੀ ਲੱਗੀ।
ਠੀਕ ਆ।
ਬਾਕੀ ਸਿੰਗ ਦੀ ਗੱਲ ਕਰਦੀ ਹੈ, ਸਿੰਗ ਚੋਂ ਐ ਜਿੱਦਾਂ ਸਿੱਕਾ ਲੰਘਦਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ,
ਸਿੰਗ ਵੀ ਸੋਹਣਾ, ਫੇਸ ਵੀ ਚੰਗਾ ਵਾ, ਬਾਕੀ ਪਿੱਠ ਪੂੜਾ ਵੀ ਚੰਗਾ ਚੌੜਾ ਵਾ ਝੋਟੀ ਦਾ।
ਝੋਟੀ ਚੌੜੀ ਚੌੜੀ ਬੜੀ ਸਾਰੇ ਬੰਨੇ।
ਹਾਂਜੀ ਹਾਂਜੀ, ਚੌੜੀ ਪੂਰੀ ਆ।
ਹਾਂਜੀ ਹਾਂਜੀ
ਬਾਕੀ ਹਵਾਨਾ ਵੀ ਬਹੁਤ ਹੀ ਸੋਹਣਾ ਵਾ ਇਹਦਾ। ਆਹ ਵੇਖੋ, ਐ ਚੰਗਾ ਸੋਹਣਾ। ਤੇ ਵੀਰ ਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ, ਦੁੱਧ ਕਰ ਜੂ 12-13 ਲੀਟਰ ਆਰਾਮ ਨਾਲ। ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ ਇਹਨੇ ਕੰਡੇ ਵਾਲਾ।
ਠੀਕ ਆ, ਠੀਕ ਆ।
ਹਾਂਜੀ,
ਦੁੱਧ 15 ਦਿਨ ਚਾਹੀਦਾ।
15 ਦਊਗੀ ਝੋਟੀ,
ਇਸ ਵਾਰ 15 ਚਵਾ ਜਾਊਗੀ। ਬਾਕੀ ਦੁੱਧ ਸਾਂਭਦਾ ਹੁੰਦਾ ਵਾ ਜਿੰਨਾ।
ਚਵਾ ਜੂਗੇ। ਸੇਵਾ ਦਾ ਦੁੱਧ ਹੋਣਾ, ਸਾਡੀ ਸੇਵਾ ਨਾਲ ਆਪਾਂ 15 ਕਰਦੇ, ਜਿੰਨਾ ਮਰਜ਼ੀ ਕਰਦੇ, ਅਗਲੇ ਦੀ ਸੇਵਾ ਨਾਲ ਹੁਣ ਵੇਖੋ ਕੀ ਫਰਕ ਪੈਂਦਾ।
ਜੀ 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 ਜੀ।
ਜਦੋਂ ਮੈਂ ਲਿਆਂਦੀ 6 ਕਿਲੋ ਦੁੱਧ ਬੋਲੇ ਤੇ ਲਿਆਂਦੀ ਸੀ, ਅੱਜ ਮੈਨੂੰ 2-3 ਦਿਨ ਹੋ ਗਏ ਲਿਆਂਦੀ ਨੂੰ, 9-10 ਕਿਲੋ ਐ ਆਰਾਮ ਨਾਲ ਕਰ ਗਈ ਝੋਟੀ ਦੁੱਧ।
ਠੀਕ ਆ, ਠੀਕ ਠੀਕ ਆ। ਹੁਣ ਜਿੰਨਾ ਜਿਹੜਾ ਦੇਣਾ ਆਪਾਂ 9 ਲੀਟਰ ਚਵਾ ਕੇ ਦੇਣਾ ਹਨਾ, ਕੰਡੇ ਵਾਲਾ ਚਵਾ ਦੇਣਾ।
ਹਾਂਜੀ ਹਾਂਜੀ, 9 ਕੰਡੇ ਵਾਲਾ ਚਵਾ ਕੇ ਦੇਣਾ ਜੀ, ਬੱਚੇ ਨੂੰ ਛੱਡ ਕੇ, ਬੱਚੇ ਦਾ ਅਲੱਗ।
ਠੀਕ, ਬੱਚੇ ਦਾ ਅਲੱਗ। ਠੀਕ ਆ ਜੀ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਮੁੱਲ ਭਾਈ ਜਾਇਜ਼ ਹੀ ਕਰਦੇ ਆ, ਜੇ ਉਸ ਹਿਸਾਬ ਨਾਲ ਲਾਈਏ 1.5 ਵੀ ਮੰਗੀ ਦਾ, 2 ਵੀ ਮੰਗੀ ਦਾ, 1,32,000 ਰੁਪਇਆ ਮੁੱਲ ਕਰਦੇ ਆ, 1000 ਛੋਟ ਕਰਦਾ, 1.31 ਦੀ ਹਾਂ ਨਾ ਜੇ।
ਹਾਂਜੀ, ਤੇ ਅੰਕਲ ਕੋ ਕਰਾ ਲਈਏ ਛੋੜ ਥੋੜੀ ਬਹੁਤੀ?
ਕਰਾ ਲਓ ਅੰਕਲ।
ਕਰ ਦੋ ਥੋੜੀ ਬਹੁਤੀ ਤੁਸੀਂ।
ਉਹ 25 ਆਂਦਾ ਜਾਂ 20 ਦੀ ਚੱਲਣ ਦੇ।
ਇੱਕ 20 ਦੀ।
ਹਾਂਜੀ,
ਠੀਕ ਆ ਵੀਰ, 32 ਆਂਦਾ ਵਾ,
ਹਾਂਜੀ,
ਚਲੋ 32 ਦਾ ਤੁਸੀਂ 20 ਚੱਲਣ ਦੇ ਚਲੋ।
ਇੱਕ 20 ਦੀ ਦੇ ਦੇਣੀ।
1.20 ਦੀ ਹਾਂ ਨਾ ਜੇ,
ਹਾਂ ਨਾ ਮੈਂ
ਵੇਖ ਲਓ ਅੰਕਲ ਨੇ ਦਿਲ ਦਰਿਆ ਕਰਤਾ ਵਾ। ਵੀਰ ਤੂੰ ਵੀ ਇਦਾਂ ਦੇ ਰੱਖਿਆ ਕਰ ਹੈ।
ਕੋਈ ਨਹੀਂ,
ਹਾਂ ਨਾ ਇੱਕ 20 ਦੀ ਆ।
ਇੱਕ 20 ਦੀ ਛੋੜ ਕਰ ਦੋਗੇ ਮੌਕੇ ਤੇ?
ਹਾਂ ਨਾ 1.20 ਦੀ ਆ।
ਛੋੜ ਚਲੋ ਕੋਈ 200-400 ਕਰ ਦਾਂਗੇ, ਕੋਈ ਗੱਲ
ਛੋਟ ਉਹ ਜਿਹੜੀ 100-200 ਦੇ।
ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ ਹਨਾ।
ਹਾਂਜੀ, ਫੋਨ ਕਰ ਲੈ, 1.20 ਦੀ ਹਾਂ ਨਾ ਦੇ ਝੋਟੀ ਦੀ, ਐਵੇਂ ਤੁਹਾਨੂੰ ਆਖੀਏ
ਠੀਕ ਠੀਕ
ਇਹ ਤੋਂ ਘੱਟ ਨਹੀਂ,
ਇਹਦੋਂ ਘੱਟ ਨਹੀਂ।
ਠੀਕ ਹੈ, ਠੀਕ।
ਕੋਈ ਛੋੜ ਹੋ ਜਾਏਗੀ ਮਾਨਤਾਨ, ਕੋਈ ਗੱਲ ਨਹੀਂ।
ਮਾਣ ਤਾਣ ਕਰ ਦੇਣਗੇ। ਬਾਕੀ ਪਿਆਰ ਵਧਾਉਣਾ ਵੀਰ ਭਰਾ ਜੋੜਨਾ ਹੀ ਆ ਆਪਾਂ ਨਵੇਂ ਨਵੇਂ ਹਨਾ।
ਹਾਂਜੀ ਹਾਂਜੀ ਹਾਂਜੀ,
ਹਾਂਜੀ।
ਠੀਕ
ਇਹ ਹੈ ਕਿ ਝੋਟੀ ਚ ਲਾਮਾ ਨਹੀਂ 1 ਰੁਪਈਏ ਦਾ।
ਠੀਕ ਆ, ਸਹੀ ਆ।
ਹਾਂਜੀ,
ਦੂਜੀ ਦਿਖਾਈਏ ਗੱਬਣ।
ਚਲੋ ਦੂਜੀ ਗੱਬਣ ਵਿਖਾ ਲਓ,
ਗੱਬਣ ਖੋਲ ਲਿਆ ਵੀਰ ਉਹਨੂੰ ਵੀ, ਕੋਈ ਨਹੀਂ, ਪਹਿਲਾਂ ਤੋਰ ਕੇ ਦਿਖਾ ਦਿੰਨੇ, ਫੇਰ ਡਿਟੇਲ ਲੈਂਦੇ ਆਪਾਂ। ਝੋਟੀਆਂ ਦੋਵੇਂ ਹੀ ਤਾਂ ਤੋਂ ਤਾਂ ਮੈਂ ਕੁਆਲਿਟੀ ਦੀਆਂ ਝੋਟੀਆਂ ਚੰਗੀਆਂ ਸੋਹਣੀਆਂ ਵਾ।
ਡੰਡਾ ਨਹੀਂ ਮਾਰਨਾ ਉਹਨੂੰ, ਖੋਲ ਖਲੋ ਜਾਓ।
ਆਹ ਵੇਖੋ ਜੀ, ਬਾਕੀ ਵੀਰ ਐਡਰੈਸ ਪੂਰਾ ਦੇ ਦੂਗਾ।
ਹਾਂਜੀ।
ਥਣ ਥੁਣ ਵੀਰ ਜੀ ਓਕੇ ਆ ਨਾ ਝੋਟੀ ਦੇ?
ਥਣ ਪੂਰਾ ਤੇ ਇੱਕ ਲਾਮਾ ਨਹੀਂ ਥਣ ਚ।
ਠੀਕ ਆ।
ਹਾਂਜੀ।
ਆਹ ਵੇਖੋ ਜੀ, ਆਹ ਗੱਬਣ ਝੋਟੀ ਆ ਤੇ ਇਹਦਾ ਵੀ ਰੰਗ ਕੁਆਲਿਟੀ ਚੈੱਕ ਕਰ ਲਓ, ਸਿੰਗ ਦੀ ਐ ਕੈਮ ਆ ਪੂਰੀ। ਆਹ ਵੇਖੋ, ਤੋਰੋ ਜੀ। ਇਹਦਾ ਸੂਆ ਵੀਰ ਪਹਿਲਾ,
ਪਹਿਲਾ ਦੋ ਦੰਦ ਮੂੰਹੋਂ ਜੇ।
ਮੂੰਹ ਤੋਂ ਦੋ ਦੰਦ ਤੇ ਪਹਿਲੇ ਸੂਏ ਸੂਣਾ ਜੇ ਨੇ।
ਹਾਂਜੀ।
ਆਹ ਵੇਖੋ ਜੀ, ਥਣ ਵੇਖੋ ਕਿੰਨਾ ਗੈਪ ਤੇ ਲੱਗਾ ਇਹਦਾ ਤੇ ਆਰਡਰ ਵੀ ਸੋਹਣਾ ਤਿਆਰ ਕਰੂਗੀ ਝੋਟੀ, ਚੰਗੀ ਸੋਹਣੀ ਬਣੂਗੀ, ਪਿੱਠ ਪੁੜੇ ਦੀ ਚੰਗੀ ਚੌੜੀ ਆ। ਆਹ ਵੇਖੋ, ਆ ਜਾਓ, ਲੈ ਆਓ ਮੁੜ ਕੇ ਜੀ। ਬਾਕੀ ਕੈਮਰੇ ਦੇ ਹਿਸਾਬ ਨਾਲ ਤੁਸੀਂ ਕੋਲ ਆਓਗੇ ਤੇ ਝੋਟੀਆਂ ਹੋਰ ਸੋਹਣੀਆਂ ਲੱਗਣੀਆਂ ਤੁਹਾਨੂੰ। ਆਹ ਵੇਖੋ ਜੀ, ਝੋਟੀ ਤੁਰਦੀ ਕਿੱਦਾਂ ਭਲਵਾਨਾਂ ਵਾਂਗੂ ਤੁਰਦੀ ਐ ਵੇਰ ਵੇਰ ਕੇ। ਚੰਗਾ ਚੌੜਾ ਹਵਾਨਾ ਤਿਆਰ ਕਰਨਾ, ਬਣਨੀ ਚੰਗੀ ਆ। ਦਿਨ ਵੀਰ ਕਿੰਨੇ ਲੈ ਜੂਗੀ ਇਹ?
ਦਿਨ 4 ਲੈ ਜੂ।
4 ਲੈ ਜੂ।
ਇਹ ਬਾਕੀ ਕੋਈ ਪਤਾ ਨਹੀਂ ਜਦੋਂ ਸੁਪਨਾ ਡੰਗਰ ਨੇ, ਵੈਸੇ 4 ਦਿਨ ਲੈ ਜੂਗੀ।
ਆਹ ਵੇਖੋ ਜੀ, ਥਣ ਵੇਖੋ, ਆਰਡਰ ਕੱਟ ਵਾਲਾ ਬਣਨਾ ਇਹਦਾ ਪੂਰਾ, ਐ ਚੰਗਾ ਸੋਹਣਾ।
ਥਣ ਥੁਣ ਚੈੱਕ ਕਰ ਲਓ। ਹਾਂਜੀ। ਚਮੜੀ ਵੀ ਐ ਪਤਲੀ ਝੋਟੀ ਦੀ ਆ ਵੇਖੋ, ਜਿੰਨਾ ਮਰਜੀ ਮਾਸ ਹੀ ਬੜਾ ਲੱਗਾ ਝੋਟੀ ਨੂੰ।
ਆਹ ਹਾ ਹਾ, ਜੀ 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 ਜੀ,
ਠੰਡੀ ਝੋਟੀ ਫੁੱਲ ਜਿਹਨੂੰ ਕਹਿੰਦੇ ਹੈ।
ਠੀਕ।
ਮੂੰਹ ਦੋ ਦੰਦ ਜੇ।
ਮੂੰਹ ਤੋਂ ਦੋ ਦੰਦ,
ਹਾਂਜੀ, ਚੈੱਕ ਕਰ ਸਕਦਾ ਕੋਈ ਮੇਰਾ ਵੀਰ ਭਰਾ ਆਣ ਕੇ।
ਬਾਕੀ ਆ ਕੇ ਜਿੰਨੇ ਵੇਖਣੀ ਚੈੱਕ ਕਰੂਗਾ ਅਗਲਾ, ਹਨਾ?
ਹਾਂਜੀ ਹਾਂਜੀ।
ਠੀਕ ਆ,
ਪੂਛ ਦੀ ਗੱਲ ਕਰੀਏ, ਜਿੱਦਾਂ ਜਿੱਦਾਂ ਮਰਜੀ ਪੂਛ ਨੂੰ ਮੁੜ ਜਾ, ਕੋਈ ਚੱਕਰ ਨਹੀਂ।
ਠੀਕ। ਤੇ ਇਹਦਾ ਕੀ ਹੁੰਦਾ ਵੀਰ ਜੀ, ਪੂਛ ਮਰੋੜਨ ਦਾ ਕੋਈ ਹੁੰਦਾ?
ਕਈ ਕਰਦੇ ਹੀ ਆ ਵਹਿਮ ਵੂਮ।
ਸਖਤ ਹੱਡੀ ਹੁੰਦੀ ਹੈ, ਕਈ ਦੀ ਮੋਟੀ ਹੱਡੀ ਹੁੰਦੀ
ਅੱਛਾ, ਸ਼ਕਤ ਤੇ ਮੋਟੀ ਹੱਡੀ ਹੁੰਦੀ।
ਹੈ। ਮੋਟੀ ਹੱਡੀ ਹੁੰਦੀ ਹੈ, ਬਰੀਕ ਪੂਛ ਵਾਲਾ ਵਿੱਚ ਹੱਡੀ ਪਤਲੀ ਜੀ ਹੈ।
ਠੀਕ ਹੈ ਜੀ, ਠੀਕ ਆ।
ਹਾਂਜੀ, ਉਦਾਂ
ਕੋਈ ਨਾ ਕੋਈ ਸਿੱਖਣ ਨੂੰ ਮਿਲਦਾ ਵਾ ਹਰ ਜਗ੍ਹਾ ਤੋਂ।
ਹਾਂਜੀ ਹਾਂਜੀ।
ਝੋਟੀ ਦੁੱਧ 11-12 ਲੀਟਰ ਆਰਾਮ ਨਾਲ ਚਵਾ ਜੂ।
ਬਾਕੀ ਜਿੱਡਾ ਕੱਦ ਕਾਠ ਆ ਝੋਟੀ ਦਾ, ਚੌੜੀ ਚਾੜੀ ਆ, ਦੁੱਧ 11-12 ਲੀਟਰ ਇਹਨੂੰ ਕੀ ਕਹਿਣਾ ਵਾ।
ਹਾਂਜੀ ਹਾਂਜੀ।
ਬਾਕੀ ਸ਼ਕੀਨ ਪੂਰੀ ਆ।
ਵੇਖੋ ਥੱਲੋਂ ਚੈੱਕ ਕਰੋ ਝੋਟੀ ਇੱਕ ਵਾਰੀ।
ਆਹ ਵੇਖੋ, ਇੱਕ ਨਾ ਫੇਰ ਕੈਮਰਾ ਮਾਰਦੇ ਆਪਾਂ ਹਵਾਨੇ ਦੇ, ਜਿੱਦਣ ਤਿਆਰ ਹੋ ਗਈ ਨਾ ਹਵਾਨੇ ਨੇ ਬੋਲਣਾ ਵਾ ਕਿ ਹੈਗਾ। ਤੇ ਵੀਰ ਇਹਦਾ ਮੁੱਲ ਕਿੰਨਾ ਕਰਨਾ ਆਪਾਂ?
ਹਾਂਜੀ। ਮੁੱਲ ਬਾਈ ਝੋਟੀ ਵੇਖ ਕੇ ਤੇ ਬੜਾ ਕਰੀਦਾ, 1,05,000 ਰੁਪਇਆ ਮੁੱਲ ਕਰੀਦਾ ਜੇ ਦਾ।
ਹਾਂ, ਛੋੜ ਕਿੰਨੀ ਕਰ ਦੇਣੀ ਆ
ਛੋਟ ਕਰ ਦਾਂਗੇ ਮਾਨਤਾਨ ਕੋਈ
ਦੱਸੋ ਅੰਕਲ ਜੀ?
ਹੋਰ 5000 ਕਰ।
ਪੂਰੇ ਲੱਖ ਦੀ?
ਪੂਰੇ ਲੱਖ ਦੀ ਦੇ ਦਾਂਗੇ, ਹਾਂ ਨਾ ਜੇ।
ਇਹ ਦਿਲ ਦਰਿਆ ਰੱਖਿਆ ਕਰ, ਕੀ ਕਰਦਾ ਵੀਰ ਤੂੰ? ਐ ਅੰਕਲ ਦਾ ਵੇਖ ਦਿਲ ਕਿੰਨਾ ਦਰਿਆ ਵਾ, ਹੈ
ਉਹ ਅੰਕਲ ਪੁਰਾਣਾ ਨਾ, ਇਹ ਤੇ ਨਵਾਂ।
ਇਹਨ ਦਰਿਆ ਹੀ ਆ।
ਵੱਡੀਆਂ ਛੋਟਾਂ ਕਰਦਾ ਵਾ ਤੂੰ, ਨਿੱਕੀਆਂ ਨਿੱਕੀਆਂ ਛੋਟਾਂ ਕਰਦਾ ਵਾ।
ਹਾਂਜੀ,
ਹੋਰ ਕਰਨੀ ਥੋੜੀ ਬਹੁਤੀ ਕਰਦੇ ਹੋਣੇ ਹੀ।
ਨਹੀਂ, ਹੁਣ ਹੋਰ ਕੀ ਕਰਨੀ।
ਹੁਣ ਕਸਰ ਲੱਗ ਜਾਣੀ ਵਾਜੋ ਆਪਾਂ ਨੂੰ।
ਠੀਕ ਆ, ਕਰਨੀ ਕੋਈ ਗੱਲਬਾਤ ਹੋਰ?
ਹਾਂਜੀ, ਉਹ ਬਸ ਇਹ ਆ ਕਿ ਝੋਟੀਆਂ ਦੇ ਲਾਮਾ ਨਹੀਂ ਕੋਈ। ਆਹ ਝੋਟੀ ਵੇਖੋ ਪਹਿਲਾਂ ਤੁਸੀਂ ਫੇਰ ਇੱਕ ਵਾਰੀ ਆਹ ਝੋਟੀ ਦੀ ਨਿਗਰਾਨੀ ਵਾਲਾ। ਕਈ ਬੰਦੇ ਕਹਿਣਗੇ ਕਿ ਬਹਾਨਾ ਨਿੱਕਾ, ਪਰ ਝੋਟੀ ਦੱਖ ਘੱਟ ਦਿੰਦੀ ਆ।
ਹਾਂ, ਅੱਛਾ।
ਇੰਨੀ ਗੱਲ ਮੈਂ ਵੀ ਕਹਿੰਦਾ, ਝੋਟੀ ਦੱਖ ਘੱਟ ਦਿੰਦੀ ਆ, ਪਰ ਦੁੱਧ ਚੋਣ ਵਾਲੇ ਕੋਈ 9-10 ਲੀਟਰ ਤਿਆਰ ਆ ਇਸ ਵੇਲੇ।
ਠੀਕ ਆ, ਠੀਕ ਆ।
ਆਹ ਵੇਲੇ ਤਿਆਰ ਆ, ਗਾਂ ਵਧੇਗੀ ਜੀ।
ਵਧੇ ਝੋਟੀ ਦਿੱਖ ਘੱਟ ਦਿੰਦੀ ਥੋੜੀ ਜੀ,
ਜੀ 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 ਜੀ। ਦਿਖਾਵਾ ਘੱਟ ਆ ਤੇ ਦੁੱਧ ਪੂਰਾ, ਦੁੱਧ ਪੂਰਾ ਵਾ ਬਸ।
ਦੁੱਧ ਪੂਰਾ। ਇਹ ਮੈਂ ਵੀ ਉੱਥੇ ਲੈਣ ਵਾਲੇ ਘਾਬਰ ਗਿਆ ਕਿ ਝੋਟੀ ਦੱਖ ਘੱਟ ਦਿੰਦੀ। ਉਹ ਚੋਈ ਉਦੋਂ 5-6 ਬੋਲਾ ਕੱਢਿਆ ਸੀ ਪਹਿਲੇ ਦਿਨ ਹੀ, ਤੇ ਬਾਅਦ ਜਦੋਂ ਝੋਟੀ ਸੈੱਟ ਕੀਤੀ ਤੇ ਆਲੂ ਗਿਆ ਆਰਾਮ ਨਾਲ 2-10 ਲੀਟਰ ਦੁੱਧ ਕੱਢ ਗਈ ਹੁਣ।
ਅੱਛਾ, ਪਹਿਲੇ ਦਿਨ ਹੀ। ਠੀਕ ਹੈ, ਠੀਕ ਹੈ।
ਬਾਕੀ ਗੱਲ ਸੇਵਾ ਨੇ ਦੁੱਧ ਦੇਣਾ, ਝੋਟੀ ਉਹ ਵੀ ਚੰਗੀ, ਉਹ ਵੀ ਘਰ ਹੀ ਪਾਲੀ ਕਿਸੇ ਨੇ।
ਸੇਵਾ ਨਾ, ਸੇਵਾ ਨਾ। ਜੀ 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 ਜੀ, ਠੀਕ ਹੈ ਜੀ।
ਹਾਂਜੀ, ਇਹ
ਆਹੀ,
ਫੋਨ ਕਰ ਲੈ, ਬਾਕੀ ਕੋਈ ਚੱਕਰ ਨਹੀਂ ਆਪਾਂ ਨੂੰ।
ਹਾਂਜੀ, ਠੀਕ
ਨੰਬਰ ਆਪਣਾ ਹੈਗਾ 98725 88683।
ਠੀਕ ਆ, ਸਹੀ ਆ।
ਹਾਂਜੀ
ਤੇ ਆਹੀ ਦੋ ਝੋਟੀਆਂ ਪੂਰੀਆਂ ਸ਼ੌਕੀਨ ਸੋਹਣੀਆਂ ਸੁਨੱਖੀਆਂ ਇੰਨੀਆਂ ਵਾ ਕਿ ਕਿੱਲੇ ਤੇ ਬੱਧੀਆਂ ਹੋਣ, ਆਂਢੀ ਗੁਆਂਢੀ ਵੀ ਪੁੱਛਣਗੇ ਵੀ ਝੋਟੀਆਂ ਕਿੱਥੋਂ ਲਿਆਂਦੀਆਂ ਵਾ, ਫੇਰ ਤੁਸੀਂ ਕਹਿ ਦਿਓ ਕਿ ਸੰਗਰਾਵਾਂ ਤੋਂ ਲਿਆਂਦੀਆਂ।
ਹਾਂਜੀ। ਅੱਗੇ ਤਿੰਨ ਝੋਟੀਆਂ ਲਿਆਂਦੀਆਂ, ਇੱਕ ਦੋਂਦੀ, ਇੱਕ ਲਿਆਂਦੀ ਚੌਗੀ, ਤੀਜੀ ਵੀ ਚੌਗੀ, ਉਹ ਐਵੇਂ ਆਉਂਦੀਆਂ ਵੇਗੀਆਂ।
ਹਾਂ, ਠੀਕ ਆ, ਠੀਕ ਆ, ਠੀਕ ਆ।
ਉਹ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਾ, ਐ ਵੀਡੀਓ ਬਣਾਉਣੀ।
ਜੀ ਜੀ ਜੀ, ਠੀਕ ਆ, ਸਹੀ ਆ।
ਹਾਂਜੀ।
ਤੇ ਵੀਰ ਨੂੰ ਫੋਨ ਕਰ ਲਿਓ, ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।